ਕਿਉਂਕਿ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਰਾ। ਪਰਮੇਸ਼ਰ ਵਰਗੇ ਮਾਪੇ ਜਿਨ੍ਹਾਂ ਸਾਨੂੰ ਜਗਤ ਵਿਖਾਇਆ। ਪਰ ਅੱਜ ਉਹੀ ਮਾਂ, ਜਿਹੜੀ ਮਾਂ 9 ਮਹੀਨੇ ਬੱਚੇ ਨੂੰ ਕੁੱਖ ਦੇ ਵਿੱਚ ਰੱਖ ਕੇ ਪਾਲਦੀ ਆ, ਅੱਜ ਉਸੇ ਮਾਂ ਨੂੰ ਸਿਰ ਦੇ ਵਿੱਚ ਛਿੱਤਰ ਵੱਜਦੇ ਨੇ। ਜਿਹੜੀ ਮਾਂ ਸਾਰੇ ਸੰਸਾਰ ਦੇ ਵਿੱਚ ਕਸ਼ਟ ਝੱਲ ਕੇ ਆਪਣੇ ਪੁੱਤਰ ਨੂੰ ਪਾਲਦੀ ਆ, ਆਪਣੇ ਬੱਚਿਆਂ ਨੂੰ ਪਾਲਦੀ ਆ, ਉਸੇ ਮਾਂ ਨੂੰ ਸਿਰ ਦੇ ਵਿੱਚ ਛਿੱਤਰ ਵੱਜਦੇ ਨੇ। ਇੱਥੇ ਮੈਨੂੰ ਇੱਕ ਗੱਲ ਚੇਤਾ ਆ ਰਹੀ ਆ। ਇੱਕ ਬਜ਼ੁਰਗ ਮਾਤਾ ਸੀ, ਇੱਕ ਸਰਦਾਰਾਂ ਦੇ ਘਰ ਦੇ ਵਿੱਚ ਕੰਮ ਕਰਿਆ ਕਰਦੀ ਸੀ। ਉਹਨਾਂ ਸਰਦਾਰਾਂ ਨੇ ਇੱਕ ਦਿਨ ਘਰ ਦੇ ਵਿੱਚ ਅਖੰਡ ਪਾਠ ਕਰਵਾਉਣਾ ਸੀ, ਤਾਂ ਉਹਨਾਂ ਨੇ ਸਰਦਾਰਾਂ ਨੇ ਉਸ ਮਾਈ ਨੂੰ ਆਖਿਆ ਕਿ ਮਾਈ ਜੀ, ਸਾਡੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਆ ਰਹੇ ਨੇ, ਸਾਡੇ ਘਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ 3 ਦਿਨ ਤੁਸੀਂ ਘਰ ਦੇ ਵਿੱਚ ਰਹਿ ਕੇ ਸੇਵਾ ਕਰਨੀ, ਜੋ ਰਾਸ਼ਨ ਪਾਣੀ ਚੱਲਣਾ, ਗੁਰੂ ਦਾ ਲੰਗਰ ਚੱਲਣਾ, ਤੁਸੀਂ ਸਾਡੇ ਘਰ ਦੇ ਵਿੱਚੋਂ ਹੀ ਲੈ ਕੇ ਜਾਣਾ ਹੈ। ਤੁਸੀਂ ਬਾਹਰੋਂ ਨਹੀਂ ਕਿਤੇ ਮੰਗ ਕੇ ਖੜਨਾ, ਨਾ ਤੁਸੀਂ ਘਰ ਦੇ ਵਿੱਚ ਬਣਾਉਣਾ, ਸਾਡੇ ਘਰ ਦੇ ਵਿੱਚ ਹੀ ਗੁਰੂ ਦਾ ਲੰਗਰ ਪੱਕੇਗਾ, ਤੁਸੀਂ ਉਹੀ ਲੰਗਰ ਜਾ ਕੇ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਖਵਾਉਣਾ ਹੈ। ਉਹ 3 ਦਿਨ ਜਦੋਂ ਸਮਾਂ ਆਉਂਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਉਹਨਾਂ ਘਰ ਦੇ ਵਿੱਚ ਪ੍ਰਕਾਸ਼ ਕਰਦੇ ਨੇ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਨੇ ਤੇ ਉਹ ਮਾਈ ਜਿਹੜੀ ਸ਼ਰਧਾ ਦੇ ਨਾਲ ਸੇਵਾ ਕਰਦੀ ਆ, ਭਾਂਡੇ ਮਾਂਜਣ ਦੀ ਸੇਵਾ ਕਰ ਰਹੀ ਆ, ਕਦੀ ਬਰਤਨ ਮਾਂਜਣ ਦੀ ਸੇਵਾ ਕਰਦੀ, ਕਦੀ ਪੋਚੇ ਦੀ ਸੇਵਾ ਕਰ ਰਹੀ ਆ, ਸ਼ਰਧਾ ਦੇ ਨਾਲ ਸੇਵਾ ਕਰਦੀ ਤੇ ਨਾਲ ਨਾਲ ਜਿਹੜਾ ਆਪਣੇ ਬੱਚਿਆਂ ਦਾ ਸੁੱਖ ਮੰਗ ਰਹੀ ਹੈ ਕਿ ਹੇ ਅਕਾਲ ਪੁਰਖ ਪਰਮਾਤਮਾ, ਮੇਰੇ ਬੱਚਿਆਂ ਦੇ ਉੱਪਰ ਮਿਹਰ ਭਰਿਆ ਹੱਥ ਰੱਖ। ਹੇ ਅਕਾਲ ਪੁਰਖ ਪਰਮਾਤਮਾ, ਮੇਰੇ ਬੱਚਿਆਂ ਨੂੰ ਤੰਦਰੁਸਤੀ ਬਖਸ਼ਿਸ਼। ਹੇ ਅਕਾਲ ਪੁਰਖ ਪਰਮਾਤਮਾ, ਮੇਰੇ ਬੱਚਿਆਂ ਦੇ ਕਾਰੋਬਾਰਾਂ ਵਿੱਚ ਤਰੱਕੀਆਂ ਬਖਸ਼। ਕਿਉਂਕਿ ਮਾਂ ਜਿਹੜੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆ ਕੇ ਜਦੋਂ ਮਾਂ ਆਪਣੇ ਬੱਚਿਆਂ ਦੇ ਵਾਸਤੇ ਅਰਦਾਸ ਕਰਦੀ ਆ ਤੇ ਸਾਹਿਬ ਜੀ ਉਸ ਦੀ ਅਰਦਾਸ ਜਿਹੜੀ ਪੂਰੀ ਕਰ ਦਿੰਦੇ ਨੇ। ਕਿਉਂਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਆ ਕੇ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਗੁਰੂ ਦੀ ਆ ਕੇ ਹਜ਼ੂਰੀ ਦੇ ਵਿੱਚ ਅਰਦਾਸ ਕਰਦਾ ਹੈ ਤੇ ਜੋ ਕੁਝ ਮੰਗਦਾ ਉਹ ਉਸ ਨੂੰ ਪ੍ਰਾਪਤ ਹੋ ਜਾਂਦਾ। ਜੋ ਇੱਛਾ ਸੋਈ ਫਲ ਪਾਵੈ, ਸਾਧ ਕੇ ਸੰਗ ਨਾ ਬਿਰਥਾ ਜਾਵੇ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਜਿਹੜਾ ਕੋਈ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਮੰਗਦਾ ਤੇ ਉਹ ਜੋ ਕੁਝ ਮੰਗਦਾ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਮੈਂ ਗੱਲ ਕਰ ਰਿਹਾ ਸਾਂ ਮਾਈ ਦੀ। ਜਦੋਂ ਭੋਗ ਵਾਲਾ ਸਮਾਂ ਆਉਂਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਭੋਗ ਪੈ ਜਾਂਦਾ, ਗੁਰਬਾਣੀ ਦਾ ਭੋਗ ਪੈ ਜਾਂਦਾ, ਤੇ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦਾ ਸਵਾਰਾ ਲੈ ਕੇ ਜਦੋਂ ਪਾਠੀ ਸਿੰਘ, ਰਾਗੀ ਸਿੰਘ ਲੈ ਕੇ ਜਾ ਰਹੇ ਸਨ, ਤਾਂ ਉਹ ਮਾਈ ਜਿਹੜੀ ਭਾਂਡੇ ਧੋਂਦੀ ਧੋਂਦੀ ਹੱਥ ਪੂੰਝਦੀ ਹੋਈ ਗੁਰੂ ਦੀ ਹਜ਼ੂਰੀ ਦੇ ਵਿੱਚ ਆਉਂਦੀ ਆ ਤੇ ਆ ਕੇ ਅਰਦਾਸ ਕਰਦੀ ਕਿ ਹੇ ਅਕਾਲ ਪੁਰਖ ਪਰਮਾਤਮਾ, ਮੇਰੇ ਬੱਚੇ ਦੇ ਉੱਪਰ ਮਿਹਰ ਕਰ, ਮੇਰੇ ਬੱਚੇ ਦਾ ਜਿਹੜਾ ਬਾਹਰ ਦਾ ਵੀਜ਼ਾ ਨਹੀਂ ਬਣ ਰਿਹਾ, ਬਾਹਰ ਦਾ ਕੰਮ ਨਹੀਂ ਬਣ ਰਿਹਾ, ਤੂੰ ਐਸੀ ਕਿਰਪਾ ਕਰ ਉਸ ਦਾ ਬਾਹਰ ਦਾ ਕੰਮ ਬਣ ਜਾਵੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਐਸੀ ਕਿਰਪਾ ਹੁੰਦੀ ਆ ਕਿ ਜਿਨ੍ਹਾਂ ਸਰਦਾਰਾਂ ਦੇ ਘਰ ਦੇ ਵਿੱਚ ਕੰਮ ਕਰ ਰਹੀ ਸੀ, ਉਹਨਾਂ ਸਰਦਾਰਾਂ ਦੇ ਰਿਸ਼ਤੇਦਾਰਾਂ ਦੇ ਵਿੱਚੋਂ ਇੱਕ ਮੁੰਡਾ ਨੌਜਵਾਨ ਆਉਂਦਾ ਹੈ। ਉਹ ਆ ਕੇ ਜਦੋਂ ਮਾਈ ਨੂੰ ਪੁੱਛਦਾ ਕਿ ਮਾਈ, ਤੈਨੂੰ ਦੁੱਖ ਕੀ ਆ? ਉਹ ਆ ਕੇ ਜਦੋਂ ਦੁੱਖ ਦੱਸਦੀ ਆ ਤੇ ਕਹਿੰਦੀ ਕਿ ਮੇਰਾ ਪੁੱਤਰ ਜਿਹੜਾ ਬਾਹਰ ਦੇ ਬਾਰੇ ਸੋਚ ਰਿਹਾ ਕਿ ਕਹਿੰਦਾ ਮੈਂ ਬਾਹਰ ਜਾਣਾ, ਮੈਂ ਕੰਮ ਕਾਰ ਕਰਨਾ, ਪਰ ਉਸ ਦਾ ਕੋਈ ਕਾਰਜ ਬਣ ਨਹੀਂ ਰਿਹਾ। ਤਾਂ ਉਹ ਕਹਿੰਦਾ ਕਿ ਮੈਂ ਬਾਹਰ ਅਮਰੀਕਾ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਫੈਕਟਰੀ ਦਾ ਮਾਲਕ ਹਾਂ ਤੇ ਮੇਰੀ ਫੈਕਟਰੀ ਦੇ ਵਿੱਚ ਮਜ਼ਦੂਰਾਂ ਦੀ ਕਮੀ ਹੈ, ਤੇ ਜੇ ਤੁਹਾਡਾ ਪੁੱਤਰ ਉਸੇ ਕੰਮ ਕਰ ਸਕਦਾ ਤੇ ਮੈਂ ਆਪਣੀ ਫੈਕਟਰੀ ਦੇ ਵਿੱਚ ਉਸ ਨੂੰ ਕੰਮ ਲਵਾ ਦਿੰਦਾ। ਫਿਰ ਐਸੀ ਕਿਰਪਾ ਹੁੰਦੀ ਆ, ਉਹ ਫਿਰ ਜਿਹੜਾ ਉਸ ਦਾ ਵੀਜ਼ਾ ਲੱਗ ਜਾਂਦਾ, ਸਾਰੇ ਕਾਰਜ ਜਿਹੜੇ ਕਾਗਜ਼ ਪੱਤਰ ਜਿਹੜੇ ਉਸਦੇ ਬਣ ਜਾਂਦੇ ਨੇ ਤੇ ਉਸ ਦਾ ਬੱਚਾ ਜਿਹੜਾ ਬਾਹਰ ਜਾ ਕੇ ਉਹ ਬੱਚੇ ਦੇ ਨਾਲ ਜਿਹੜਾ ਫੈਕਟਰੀ ਦੇ ਵਿੱਚ ਕੰਮ ਕਰਨ ਲੱਗ ਪੈਂਦਾ। ਕਿਉਂਕਿ ਇਸੇ ਤਰ੍ਹਾਂ ਜਿਹੜਾ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਜੋ ਕੁਝ ਮੰਗਦਾ ਉਸ ਨੂੰ ਪ੍ਰਾਪਤ ਹੋ ਜਾਂਦਾ। ਪਰ ਜਿਹੜਾ ਸਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੁੱਟ ਹੋਣਾ ਚਾਹੀਦਾ। ਇੱਕ ਗਾਜੀ ਸਿੰਘ ਮੈਨੂੰ ਆ ਕੇ ਕਹਿ ਰਿਹਾ ਸੀ, ਕਹਿੰਦਾ ਭਾਈ ਸਾਹਿਬ, ਮੈਂ ਕਿਸੇ ਦੇ ਘਰ ਦੇ ਵਿੱਚ ਦੁੱਧ ਮੰਗਣ ਵਾਸਤੇ ਗਿਆ ਤੇ ਮੈਂ ਆਖਿਆ ਸਤਿਨਾਮ ਸ੍ਰੀ ਵਾਹਿਗੁਰੂ ਜੀ, ਦੁੱਧ ਦੀ ਸੇਵਾ ਜੀ। ਕਹਿੰਦਾ ਮੈਂ ਜਦੋਂ ਦੁੱਧ ਦੀ ਜਾ ਕੇ ਸੇਵਾ ਮੰਗੀ, ਜਦੋਂ ਦੁੱਧ ਜਾ ਕੇ ਮੰਗਿਆ, ਕਹਿੰਦਾ ਉੱਥੇ ਮੈਨੂੰ ਇੱਕ ਮਾਈ ਕਹਿਣ ਲੱਗੀ, ਕਹਿੰਦੀ ਮਾਈ ਕਹਿਣ ਲੱਗੀ, ਕਹਿੰਦੀ ਬਾਬਾ ਜੀ, ਤੁਹਾਨੂੰ ਦੁੱਧ ਤਾਂ ਮੈਂ ਜ਼ਰੂਰ ਪਾ ਦਿੰਦੀ, ਪਰ ਹਜੇ ਤੱਕ ਅਸੀਂ ਸ਼ੇਖ ਪੱਤੇ ਤੇ ਖੀਰ ਨਹੀਂ ਚੜਾਈ। ਕਿਉਂਕਿ ਹਜੇ ਇੱਕ ਬੰਨੇ ਅਸੀਂ ਆਖੀ ਜਾਂਦੇ ਹਾਂ ਰਾਜ ਕਰੇਗਾ ਖਾਲਸਾ, ਤੇ ਇੱਕ ਪਾਸੇ ਅਸੀਂ ਸ਼ੇਖ ਪੱਤੇ ਵਾਲੇ ਤੋਂ ਡਰੀ ਜਾਂਦੇ ਹਾਂ। ਉਹ ਸ਼ੇਖ ਪੱਤੇ ਵਾਲਾ ਜਿਹੜਾ ਤਰਨਤਾਰਨ ਦੇ ਕੋਲ ਉਸਦੀ ਮੜੀ ਬਣੀ ਹੈ, ਜਿਹੜਾ ਸਾਡੇ ਗੁਰੂ ਸਾਹਿਬ ਦਾ ਕਾਤਲ ਹੈ, ਜਿਹੜਾ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਹਾਉਣ ਦੇ ਵਿੱਚ ਜਿਸ ਦਾ ਸਭ ਤੋਂ ਵੱਡਾ ਹੱਥ ਸੀ, ਅਸੀਂ ਉੱਥੇ ਜਾ ਕੇ ਉਸਦੇ ਖੀਰਾਂ ਚੜਾਈ ਜਾ ਰਹੇ ਹਾਂ, ਉਸਦੀ ਮੜੀ ਨੂੰ ਜਾ ਕੇ ਪੂਜੀ ਜਾ ਰਹੇ ਹਾਂ। ਕਿਉਂਕਿ ਸਾਡਾ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਵਿਸ਼ਵਾਸ ਨਹੀਂ ਹੈਗਾ। ਕਿਉਂਕਿ ਗੁਰੂ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਪਏ ਨੇ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੇ ਮਸਾਨ ਜਾਈ। ਕਿ ਐਸੀ ਦੁਬਿਧਾ ਦੇ ਵਿੱਚ ਕਿਉਂ ਪਏ ਆ ਕਿ ਸਾਨੂੰ ਜਾ ਕੇ ਮੜੀਆਂ ਦੇ ਉੱਤੇ, ਮਸਾਣੀਆਂ ਦੇ ਉੱਤੇ ਜਾ ਕੇ ਦੀਵੇ ਜਗਾਉਣੇ ਪੈਣ, ਜਾ ਕੇ ਉੱਥੇ ਨੱਕ ਰਗੜਨੇ ਪੈਣ। ਕਿਉਂਕਿ ਗੁਰੂ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਜੀਉ ਨਾ ਸਾਰਾ, ਜਬ ਕਰਨ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰੀਤ। ਖਾਲਸਾ ਖਾਸ ਕਹਾਵੈ ਸੋਈ, ਜਿਸ ਕੈ ਹਿਰਦੈ ਭਰਮ ਨਾ ਹੋਈ, ਭਰਮ ਭੇਖ ਤੇ ਰਹੇ ਨਿਆਰਾ, ਸੋਈ ਖਾਲਸ ਸਤਿਗੁਰ ਹਮਾਰਾ। ਕਿ।